ਸਤਿ ਸ਼੍ਰੀ ਅਕਾਲ, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਠੀਕ ਠਾਕ ਆ। ਤੇ ਅੱਜ ਵਿਆਹ ਦੀ ਸਮਾਪਤੀ ਹੋ ਜਾਣੀ ਆ, ਆਖਰੀ ਰਸਮ ਰਹਿ ਗਈ ਸ਼ਾਇਦ।
ਹੂੰ ਹਾਂ, ਮੈਂ ਮੱਥਾ ਟੇਕਣ।
ਤੇ ਇਹਨਾਂ ਨੂੰ ਆਖਰੀ ਰਸਮ ਲਈ ਜਾਣਾ ਪੈਂਦਾ ਭਵਾਨੀਗੜ੍ਹ, ਕਿਉਂਕਿ ਇਹਨਾਂ ਦਾ ਪਿਛਲਾ ਪਿੰਡ ਆ।
ਹੂੰ ਹਾਂ, ਪਿਛਲਾ ਪਿੰਡ।
ਮੈਨੂੰ ਵੀ ਕੱਲ੍ਹ ਹੀ ਪਤਾ ਲੱਗਿਆ, ਮੈਂ ਕਿਹਾ ਭਵਾਨੀਗੜ੍ਹ ਕਿਉਂ ਚੱਲੇ ਨੇ।
ਹੂੰ।
ਤੇ ਹੁਣ ਤੁਸੀਂ ਮਿਲੋ ਗੁਰੀ ਵੀਰ ਜੀ ਨੂੰ। ਅਸੀਂ ਪਹੁੰਚ ਗਏ ਛਟੀਆਂ ਖੇਡਣ ਤੇ ਇਹਨਾਂ ਦੇ ਇੱਥੇ ਮੱਥਾ ਟੇਕਣ ਆਉਂਦੇ ਹੁੰਦੇ ਨੇ, ਉੱਥੇ ਮੱਥਾ ਟੇਕ ਕੇ ਫਿਰ ਛਟੀਆਂ ਖੇਡਣੀਆਂ ਨੇ। ਦੱਸੋ ਕੀ ਪ੍ਰੋਸੈਸ ਆ?
ਪ੍ਰੋਸੈਸ ਕੁਛ ਨਹੀਂ, ਇਹ ਸਾਡਾ ਪੁਰਾਣਾ ਪਿੰਡ ਆ ਇਹ ਭਵਾਨੀਗੜ੍ਹ। ਇੱਥੋਂ ਗਏ ਸੀ ਆਪਣੀ ਸਮਾਧ ਆ ਪੁਰਾਣੀ। ਇੱਥੇ ਉਹਨੂੰ ਆਪ ਜਦ ਵੀ ਕਿਸੇ ਦਾ ਵਿਆਹ ਹੁੰਦਾ ਆਪਣੇ ਲਾਣੇ 'ਚ, ਉਹ ਇੱਥੇ ਮੱਥਾ ਟੇਕਣ ਵਾਸਤੇ ਛਟੀਆਂ ਨਹੀਂ ਖੇਡਦੇ ਹੁੰਦੇ, ਉਹਦੇ ਵਾਸਤੇ ਆਉਂਦੇ ਨੇ ਇੱਥੇ ਮੱਥਾ ਟੇਕਣ ਵਾਸਤੇ। ਵਿਆਹ ਤੋਂ ਬਾਅਦ ਸਾਰਾ ਪਰਿਵਾਰ ਆਉਂਦਾ ਨਾਲ ਮੱਥਾ ਟੇਕਣ।
ਹੁਣ ਮੱਥਾ ਟੇਕ ਲਿਆ?
ਨਾ, ਹਾਲੇ ਟੇਕ ਰਹੇ ਨੇ, ਭੇਲੀ ਭੇਲੀ ਆਉਂਦੀ ਹੈ ਨਾ।
ਅੱਛਾ, ਆ ਕੱਪੜੇ ਵੀ ਸਾਰਾ ਸਮਾਨ ਲੈ ਕੇ ਆਉਣਾ।
ਹੂੰ। ਇਹ ਇੱਧਰ ਮਾਲ ਮਾਲ ਵਿੱਚ ਜ਼ਿਆਦਾ ਚੱਲਦਾ ਹੈ।
ਮੈਂ ਸਾਡੇ ਮਤਲਬ ਪਰਿਵਾਰ 'ਚ ਹੈ ਨਹੀਂ ਨਾ ਉੱਧਰ ਨਾ ਇੱਧਰ, ਇਸ ਕਰਕੇ ਮੈਨੂੰ ਇਹਦੇ ਬਾਰੇ ਬਹੁਤਾ ਪਤਾ ਨਹੀਂ ਹੈ।
ਹਾਂ, ਨਹੀਂ ਇੱਧਰ ਆਪਣੇ ਤਾਂ ਚੱਲਦਾ ਇੱਧਰ ਬਾਬੇ ਦੇ ਮੱਥਾ ਟੇਕਣ ਆਉਂਦੇ ਨੇ।
ਉਹਦਾ ਕਾਫੀ ਜਾਣੇ ਕਰਦੇ ਆ, ਮੈਂ ਦੇਖਿਆ ਆ। ਮਤਲਬ ਸਾਡੇ ਛਟੀਆਂ ਵਾਲਾ ਵੀ ਰਿਵਾਜ ਨਹੀਂ ਹੈਗਾ, ਇਹ ਮੈਂ ਵਿਆਹ ਤੋਂ ਬਾਅਦ ਹੀ ਦੇਖਿਆ ਸੀਗਾ, ਕੋਈ ਖੰਬੜੇ ਵਾਲੇ ਵੀ ਕਰਦੇ ਨੇ।
ਹੂੰ, ਭੇਲੀ। ਉੱਧਰ ਹੈ ਨਹੀਂ ਛਟੀਆਂ। ਹਾਂ, ਇੱਧਰ ਖੰਭਲੇ ਵਾਲੇ ਤਾਂ ਕਰਦੇ ਨੇ ਉਹ ਤਾਂ।
ਨਾ, ਸਾਡੇ ਨਹੀਂ ਨਾ ਹੈਗਾ ਸੀ।
ਉਹ ਆਪਣੇ ਵੀ ਇੱਥੇ ਜਿੰਨੇ ਵੀ ਵਿਆਹ ਹੁੰਦੇ ਨੇ ਪਰਿਵਾਰ 'ਚ, ਵਿਆਹ ਤੋਂ ਅਗਲੇ ਦਿਨ ਫਿਰ ਇੱਥੇ ਛਟੀਆਂ ਖਿਡਾਉਂਦੇ, ਨਾਲੇ ਮੱਥਾ ਟੇਕਣ ਆਉਂਦੇ ਨੇ ਬਾਬੇ ਦਾ, ਆਪਣੇ ਆਪਣੇ ਬਜ਼ੁਰਗਾਂ ਦਾ ਮੱਥਾ ਟੇਕਣ।
ਓਕੇ। ਆ ਗਿਆ।
ਤੂੰ ਕਿੱਥੇ ਆ ਗਿਆ?
ਉਧਰ ਨੂੰ।
ਤੂੰ ਤੈਂ ਕੋਟ ਕਿਹਦਾ? ਮੰਮਾ ਦਾ ਪਾ ਲਿਆ
ਕੀ?
ਕੋਟ
ਪੁੱਤ, ਜਰਾਬਾਂ ਗੰਦੀਆਂ ਹੋ ਰਹੀਆਂ ਨੇ,
ਮੇਰੀ
ਤੇਰਾ ਤੋਤਾ ਜਾਬਾ ਕਰ ਲਈ
ਜਰਾਬਾਂ ਗੰਦੀਆਂ ਹੋ ਰਹੀਆਂ। ਪੈਸੇ ਕਿੱਥੇ ਨੇ?
ਮੇਰੀ ਇੱਛਾ।
ਇਹਨਾਂ ਨੇ ਮੈਥੋਂ ਲੈ ਲਏ ਸਵੇਰੇ ਪੈਸੇ ਮਿੱਠੀਆਂ ਹੋ ਕੇ, ਹੁਣ ਸਵੇਰ ਦਾ ਇਹ ਮੈਨੂੰ ਪਿਆਰ ਕਰ ਰਹੀਆਂ ਨੇ।
ਉੱਥੇ ਤਾਂ ਜਾਬਾ ਦਾ ਪਾ ਲਾ। ਹਾਂ, ਉਹ ਤੋਂ ਬਾਅਦ ਤਾਂ ਲਵੇ ਲੱਗੇ ਨੀ ਕਿਰਾਂ ਪੈਸੇ ਲੈ ਲਏ।
ਹਾਂ।
ਠੀਕ ਆ ਪਾ।
ਹੁਣ ਇਹਨਾਂ ਨੂੰ ਮੈਂ ਕਿ ਯਾਦ ਆ ਗਈ ਹੈ।
ਬਾਰ ਬਾਰ ਫੇਰ ਜਾਂਦੇ ਤੇ ਮੈਂ ਕਿ ਪੈਸੇ ਦੇ ਦੇ।
ਮੈਂ ਕਿ ਪੈਸੇ ਦੇ ਦੇ, ਮੈਂ ਕਿਹਾ ਮੈਂ ਜਾਣਾ ਵੀ ਆ, ਮੈਨੂੰ ਛੱਡ ਦੋ, ਲੋੜ ਪੈ ਸਕਦੀ ਮੈਨੂੰ ਰਸਤੇ 'ਚ, ਹਨਾ ਵੀ।
ਉੱਤੇ ਆਪ ਸ਼ਾਨ ਨਹੀਂ ਲੈ ਕੇ ਆਏ, ਸ਼ਾਨ ਨਹੀਂ ਲੈ
ਹੈਂ, ਲੈ ਉਰੇ ਤਾਂ ਵੀਡੀਓ ਲੈ ਬੋਲ ਲੱਗੀ ਬੋਲੇਗਾ।
ਪ੍ਰਸ਼ਾਦ ਨਹੀਂ ਲਾਏ।
ਦੇਖਿਓ ਮਾਰੀ ਮੈਂ ਤਾਂ ਕਿੰਨੇ ਪੈਸੇ ਲਏ ਤੇ ਮੈਂ ਤੋਂ?
ਲੈ ਲੈ ਲੈ
ਕਿੰਨੇ ਪੈਸੇ ਲਏ ਸੀ?
ਓਏ, ਕਿੰਨੇ ਪੈਸੇ ਲਏ ਤੀ?
ਆਨੇ।
ਇੰਨੇ ਦਿਖਾ ਤਾਂ ਦੇ ਪੈਸੇ ਤਾਂ ਦਿਖਾ ਦੇ।
ਇੰਨੇ ਮੈਨੂੰ ਵੀ ਦੇ ਦੇ ਹੁਣ। ਪੈਸੇ ਨਹੀਂ ਦੇਖੋ।
ਪੂਰੇ ਪਾਰਟੀ ਨਹੀਂ ਆ, ਮਮਾ ਨੂੰ ਦੇ ਦੇ।
ਐ ਆ ਬਹੁਤ ਤੇਜ਼ ਜਵਾਕ ਨੇ ਅੱਜ ਕੱਲ, ਪਹਿਲਾਂ ਹੀ ਸਾਂਭੇ।
ਬਹੁਤ ਨੇ, ਉਹ ਸਾਂਭ ਕੇ ਰੱਖ ਰੱਖਣੇ ਪੈਸੇ ਨੇ ਅਲੱਗ ਭਾਰ ਕੇ ਉਹਨੂੰ ਹੁਣੇ ਤੋਂ ਪਤਾ ਲੱਗ ਗਿਆ ਪੈਸਿਆਂ ਦਾ। ਉਹ ਗੁਰਸਾਂਝ ਉਹਨੇ ਲੈ ਕੇ ਸੌ ਦਾ ਦੱਲੇ ਚ ਪਾਣਾ ਮਾਮਾ ਦੱਲੇ ਚ।
ਉਹ ਵੀ ਸਵੇਰ ਦੀ ਰਸਤੇ 'ਚ ਵੀ ਮੈਂ ਕਿ ਪੈਸੇ ਦੇ ਦੇ, ਮੈਂ ਕਿ ਪੈਸੇ ਦੇ ਦੇ।
ਨਾਨ ਨਾਨ ਤਾਂ ਲੈ ਗਈ ਪੈਸੇ ਮੈਂ ਤੋਂ, ਤੂੰ ਰਹਿ ਗਿਆ।
ਇਹਨੂੰ ਵੀ ਦਿੱਤੇ ਆ, ਇਹਦੇ ਡੈਡੀ ਨੂੰ ਵੀ ਦਿੱਤੇ ਆ।
ਮੱਥਾ ਟੇਕਣ ਨੂੰ ਪੈਸੇ ਫੇਰ ਹੀ ਗਏ ਨੇ।
ਅੱਛਾ, ਬਸ ਲੱਗ ਗਿਆ ਤੁਹਾਡਾ ਮੱਥਾ ਤਾਂ।
ਤੇ ਪੈਸੇ ਆ ਤੇਰੀ
ਤਾਂ ਹੀ ਮੈਂ ਕਿਹਾ ਚੱਲ ਬਾਹਰ ਬੈਠੇ ਵੀ ਸਰ ਜੂਗਾ।
ਹੂੰ।
ਵੀਹ ਰੁਪਏ ਦਿੱਤੇ ਨੇ, ਵੀਹ ਰੁਪਏ ਡੈਡੀ ਨੂੰ ਦਿੱਤੇ ਆ।
ਨਾ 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 ਸਿੱਤੂ,
ਸਿਫਤ, ਕਿੰਨੇ ਪੈਸੇ ਨੇ ਤੇਰੇ ਕੋਲੇ?
ਮੈਂ ਤੇ ਵਾਰੀ ਮੈਂ ਤੇ ਵਾਰੀ ਕਿੰਨੇ ਨੂੰ ਦਿਖਾਤਾ ਦੇ, ਕਿੰਨੇ ਪੈਸੇ ਨੇ?
ਨਾ ਦੇਖੋ, ਡਾਬ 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 ਤੇ ਲੱਗ ਰਹਾ
ਬਾਹਰ ਪੈਸੇ ਨਹੀਂ ਕੱਢ ਕੇ ਦਿਖਾਉਂਦੀਆਂ ਕਿਸੇ ਨੂੰ। ਇਹਨੇ ਤਾਂ ਆਪਣੇ ਪਿਓ ਇਹ ਪਰ ਬਸ ਇਹਨਾਂ ਨੇ ਉੱਥੇ
ਨਾ, ਪੈਸੇ ਨਹੀਂ ਕੱਢ ਕੇ ਦਿਖਾ ਰਹੀ।
ਚੰਗੇ ਸੀ
ਤੇਲ ਪਵਾਉਣ ਵਾਲੇ ਪੈਸੇ ਦੇਤੇ ਸੀਗੇ, ਦਿਲ ਕੱਢ ਲਿਆ ਸੀਗਾ।
ਹੂੰ। ਤੂੰ ਕਿੱਥੋਂ ਆਇਆ?
ਉਹਦਾ ਬੈਠੀ ਹੈ।
ਤੂੰ ਮੈਨੂੰ
ਕੌਣ ਬੈਠੀ ਆ?
ਉਹਦਾ ਕੱਪੜੇ ਵੀ ਲੈ ਲੈ।
ਪਿਆ ਕਿਹਨੇ?
ਹਾਂ, ਤਪਰੇ ਲਵੇਰ ਲੈ ਬਾਈ ਹਨਾ।
ਹਾਂ, ਉਹਨੇ ਕੱਪੜੇ ਲਵੇੜ ਲਏ ਬਈ।
ਹਨਾ, ਸੀਤੂ ਨੇ ਤਪਰੇ ਲਵੇਰ ਲਏ ਤੇ ਤਾਂ ਲਿਬਰੇ ਤਪਰੇ ਤੋਂ
ਸਿਫਤ, ਇੱਥੇ ਬਹਿ ਜਾ।
ਨਹੀਂ,
ਪੈਸੇ ਤੀਨੇ ਦਿੱਤੇ ਨੇ। ਆਹ ਜਿਹੜੇ ਮੈਂ ਮੈਂ ਤਨੇ ਦਿੱਤੇ ਤੇ ਜਿਹੜੇ ਜਿਹੜੇ ਮੈਂ ਤਨੇ ਪੈਸੇ ਦਿੱਤੇ ਤੇ ਤਿੱਥੇ ਨੇ ਉਹ
ਮੇਰੇ ਕੱਪੜੇ ਤਾਂ ਮੈਂ ਖਾਈ ਤੈਨੂੰ ਮੰਗੇ ਲਾਈ ਨਿਕਲ ਗਏ ਪੈਸੇ।
ਕਿੱਥੇ ਨੇ ਜਿਹੜੇ ਮੈਂ ਤਨੇ ਪੈਸੇ ਦਿੱਤੇ ਤੇ?
ਪਾਪਾ ਉੱਥੇ ਲੱਤ ਦੋ ਲਾ।
ਸਾਂਝ, ਸਾਂਝ, ਮੇਰੀ ਗੱਲ ਸੁਣੀ,
ਮੈਂ ਤਲੇ ਪੈਸੇ ਕਿੱਥੇ ਨੇ?
ਅੱਛਾ,
ਮੈਨੂੰ ਪਿਆਰ ਕਰਦਾ?
ਪਾ ਕਰਦਾ
ਨੀਚੇ ਤੋਂ ਪਾਪਾ।
ਦੱਸੀ,
ਕਰਦਾ ਬਾਹਰ ਦੇਖਿਓ। ਮੈਂ ਮੈਂ ਦੱਸ ਕਿੰਨਾ ਕਰਦਾ,
ਮੈਨੂੰ ਪਿਆਰ ਕਰਦਾ?
ਹਾਂ,
ਕਿੰਨਾ?
ਕਿੰਨਾ ਕਰਦਾ?
ਮੈਂ ਛੋੜਾ ਜਿਹਾ
ਥੋੜਾ ਜਿਹਾ ਸਾਲਾ ਨਹੀਂ ਕਰਦਾ।
ਲਾ
ਕਿੰਨਾ ਚੱਲ ਐਵੇਂ ਦੱਸ ਕਿ ਕਿੰਨਾ ਦੱਸੀ।
ਪਹਿਲਾਂ ਤਾਂ ਅੰਨਾ
ਇੰਨਾ ਬੋਲ ਕੇ ਤਾਂ ਦੱਸ।
ਇੰਨਾ
ਮੈਂ ਤੈਨੂੰ ਦੱਸਿਆ।
ਤੋਨ ਬੋਲਿਓ
ਹਾਏ, ਜਾ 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 ਉਹ ਲਿਆ ਉੱਪਰ ਜਾ ਜਾ।
ਜਹਾਜ਼ ਬੋਲ ਰਿਹਾ।
ਜਿੱਥੇ ਨਹੀਂ ਮੈਨੂੰ
ਜਿੱਤ ਨਹੀਂ ਲਿਆ ਤੈਨੂੰ।
ਮੈਨੂੰ ਵੀ ਨਹੀਂ ਦਿਖ ਰਿਹਾ, ਧੁੱਪਾ ਬਹੁਤ।
ਨਹੀਂ।
ਦਿਖ ਲਿਆ ਨਹੀਂ ਇਹਨੂੰ।
ਉਹ ਆ ਰਿਹਾ, ਥੱਲੇ ਲੈ ਕੇ ਆ ਰਿਹਾ, ਕਹਿੰਦਾ ਨਾਨਕ ਕੋਲ ਆਉਂਗਾ ਮੈਂ।
ਜਹਾਜ਼ 'ਚ ਜਾਣਾ।
ਜਾਏਗਾ ਜਹਾਜ਼ 'ਚ?
ਉਹ ਤੇ ਜਾ ਜਾ
ਕੁੱਤਾ ਆ ਗਿਆ,
ਜਹਾਜ਼ ਨਹੀਂ ਹੈਗਾ।
ਜਾ ਜਾ
ਕੁੱਤਾ ਆ, ਕੁੱਤਾ ਆ।
ਮੈਂ ਤਾਂ ਨਾਲ ਜਾਏਗਾ?
ਉਹ ਜੀ ਅੱਜ ਬੋਲਿਆ ਆਪਣਾ
ਮੈਂ ਤਾਂ ਜਾ ਰਹੀ ਹਾਂ ਜਹਾਜ਼ 'ਚ, ਤੂੰ ਜਾਏਗਾ?
ਜਹਾਜ਼ 'ਚ ਜਾਏਂਗਾ ਮੇਰੇ ਨਾਲ?
ਮੈਂ ਤਾਂ ਜਾਊਗੀ, ਤੂੰ ਜਾਏਗਾ?
ਨਹੀਂ, ਉਹ ਬੋਲਿਆ ਮੈਨੂੰ ਤਾਂ ਲਾਏ ਲਿਆ, ਮੈਨੂੰ ਤਾਂ ਲਾ ਲਿਆ।
ਤੁਸੀਂ ਆਉਂਦੇ ਜਾਂਦੇ ਨਹੀਂ ਕਿਸੇ ਪਾਸੇ, ਨਹੀਂ ਹਜ਼ੂਰ ਸਾਹਿਬ ਜਾਏ ਆਉਂਦੇ।
ਹਾਂ, ਇਕੱਠ- ਮੈਂ ਵੀ ਸਲਾਹ ਸੀ, ਮੈਂ ਕਿਹਾ ਚੱਲ ਇਕੱਠੇ ਹੋ ਕੇ ਜਾ ਕੇ ਆਉਂਦੇ ਹਾਂ ਹਜ਼ੂਰ ਸਾਹਿਬ। ਅਸੀਂ ਤਾਂ ਹੁਣ ਜਾ ਕੇ ਆਏ ਅਹ, ਗਰਮੀ 'ਚ ਆ ਹੁਣ ਵਾਲੀ 'ਚ।
ਤੁਹਾਡਾ ਟਾਈਮ ਹੀ ਨਹੀਂ ਬਣਦਾ ਕਿਸੇ ਪਾਸੇ ਨੂੰ ਵੀ, ਬਾਹਲੇ ਬਿਜ਼ੀ ਬੰਦੇ ਨੇ।
ਹੋਰ ਮੈਂ ਤਾਂ ਆਪ ਸਲਾਹ, ਮੈਂ ਕਿਹਾ ਚੱਲ ਮਨੀ ਹੋਰਾਂ ਨੂੰ ਲੈ ਕੇ ਜਾ ਕੇ ਆਵਾਂਗੇ ਹਜ਼ੂਰ ਸਾਹਿਬ ਇੱਥੇ ਕੱਢ ਕੇ ਆਵਾਂਗੇ।
ਮਨੀ ਨੂੰ ਨਾ ਉੱਥੇ ਨਾ ਹਜੇ ਤੁਸੀਂ ਮਨੀ ਨੂੰ ਅੰਮ੍ਰਿਤਸਰ ਵੀ ਨਹੀਂ ਗਈ, ਕਿੰਨੇ ਚਿਰ ਦੀ ਕਹਿੰਦੀ ਆ।
ਹਾਂ, ਪਹਿ ਨਾ ਪਹਿਲਾਂ ਤਾਂ ਜਾ ਕੇ ਆਇਆ ਸ਼ੁਰੂ 'ਚ ਤਾਂ।
ਨਹੀਂ, ਹੁਣ ਮਤਲਬ ਪਿਛਲੇ ਸਾਲ ਵੀ ਕਹਿ ਰਹੀ ਸੀ ਉਹ।
ਹੂੰ, ਆ ਹੁਣ ਦੇਖਦੇ ਆ, ਇੱਕ ਅੱਧੇ ਦਿਨ ਚ ਕਰਦੇ ਆ ਸਲਾਹ ਡੈਡੀ ਨਾਲ।
ਥੋ-
ਡੈਡੀ ਤਾਂ ਹੁਣ ਕੀ ਕਹਿੰਦਾ, ਜਾ ਆਉਂਦੇ ਇੱਕ ਦਿਨ, ਨਾਲੇ ਰਾੜਾ ਸਾਹਿਬ ਵੀ ਜਾਣਾ।
ਜੇ ਰਾੜਾ ਸਾਹਿਬ ਆਏ ਉਦੋਂ ਘਰੇ ਆਇਓ।
ਬਸ ਠੀਕ ਹੈ, ਰਾੜਾ ਸਾਹਿਬ ਆਵਾਂਗੇ, ਆ ਕੇ ਜਾਵਾਂਗੇ। ਉੱਥੋਂ ਆਪਣੇ ਤਾਂ ਨੇੜੇ ਨੇੜੇ ਵਾ ਉੱਥੇ ਤਾਂ।
ਸਿਫਤ, ਰਾੜਾ ਸਾਹਿਬ ਤਾਂ ਜਮਾਂ ਹੀ ਨੇੜੇ ਆ।
ਹੂੰ, ਰਾੜਾ ਸਾਹਿਬ ਨਾ ਨਾ ਰੋਨਾਲਡੋ।
ਸਾਂਝ, ਕੀ ਕਰਦੇ ਆ? ਇਹ ਕੀ ਕਰਦੀ ਆ?
ਸੰਜੂ।
ਨਾ ਨਾ, ਕੋਟਵਾ
ਇਹ ਨਿਆਣੇ ਕੱਪੜੇ ਲਵੇੜਨ ਨੂੰ ਹਟਦੇ ਹੀ ਨਹੀਂ। ਕੁੱਟ ਖਾਣਗੀਆਂ,
ਬਾਈ ਉਹ ਇਹਨੂੰ ਦੇਖ ਕੇ ਇਹਦੇ ਪਿੱਛੇ ਲੱਗ ਜਾਂਦੀ ਆ ਬਸ।
ਕੁੱਟ ਖਾਣਗੀਆਂ ਆਪਣੀ ਮੰਮੀ ਦਾ ਹੁਣ।
ਉਹ ਉਹ ਆ ਗਈ ਮੰਮੀ, ਆ ਗਈ ਤੇਰੀ, ਉਹ ਮੰਮਾ ਆ ਗਈ।
ਦੇਖੀ ਦੇਖੀ, ਭੱਜ ਲਿਆ, ਭੱਜ ਲਿਆ, ਕਿਵੇਂ ਡਰੀਆਂ ਦੋਨੇ।
ਇਹ ਕਿਵੇਂ ਨੇ? ਉਹ ਆ ਗਈ, ਲੁਕ ਜਾ ਲੁਕ ਜਾ, ਉਹ ਆ ਗਈ ਮਨੀ, ਮਨੀ ਆ ਗਈ, ਉਹਨੂੰ ਵੱਢੂ ਤੈਨੂੰ।
ਹੂੰ
ਕਰਦੀ ਫਿਰ ਤਿੰਨ ਕਰਦੀ, ਫਿਰ ਇੱਕ ਰੱਖ ਲਈ।
ਮੈਂ ਕਿਹਾ ਡੰਡੇ ਵਾਲੇ ਵੱਡੇ ਨਹੀਂ, ਇਹਦਾ ਕੀ ਦੁੱਖ ਲੱਗੂਗਾ।
ਪੰਜ ਲਵਾਂ ਪਹਿਲਾਂ।
ਨਾ, ਇਹ ਤਾਂ ਤੇਲ ਜ਼ਿਆਦਾ ਲਾਉਂਦਾ ਮੈਂ ਕਿਹਾ।
ਦੋ ਦੋ ਹੱਥਾਂ ਨਾਲ ਵੱਟ ਲੂਗੇ।
ਲੈ ਲੈ।
ਪਿੱਛੇ ਹੋ ਜਾ।
ਜੋ
ਇਹ ਪੱ
ਪੱਤੇ ਤਾਂ ਜ਼ਿਆਦਾ ਹੀ ਨਹੀਂ ਲੈ ਆਂਦੇ।
ਹੂੰ ਨੀਲ ਤਾਂ ਹੀ ਬਥੇਰਾ ਪਾ ਦੂੰ।
ਹਾਂ, ਪੱਤੇ ਵਾਲੇ ਨੇ।
ਆ ਜਾ।
ਕੀ ਹਿਸਾਬ ਕਿਤਾਬ ਹੈ ਇਹ? ਪਹਿਲਾਂ ਜੋੜੀਆਂ ਜੋੜੀਆਂ,
ਪਹਿਲਾਂ ਜੋੜੀਆਂ ਜੋੜੀਆਂ ਖੇਡਣਗੀਆਂ
ਪਹਿਲਾਂ ਜੋੜੀਆਂ।
ਹਾਂਜੀ,
ਜਿੰਨੀਆਂ ਹੋਣਗੀਆਂ, ਉਸ ਤੋਂ ਬਾਅਦ ਦਿਓਰ ਭਰਜਾਈ,
ਓਕੇ, ਠੀਕ ਆ,
ਵੀ ਪੰਜ ਸੱਤ ਜੋੜੀਆਂ ਹੋ ਜਾਂਦੀਆਂ ਨੇ, ਜਿੰਨੇ ਜਾਣੇ ਸਾਰੇ ਮੱਥਾ ਟੇਕਣਗੇ।
ਠੀਕ ਹੈ ਜੀ। ਮੈਨੂੰ ਲੱਗਿਆ ਵੀ ਇਕੱਲਾ ਭਾਬੀ ਤੇ ਉਹਦਾ ਹੀ ਆ।
ਨਹੀਂ ਨਹੀਂ, ਸਾਰੇ ਹੀ ਪਰਿਵਾਰ ਟੇਕਦਾ ਹੁੰਦਾ ਰਾਜੇ।
ਠੀਕ ਹੈ ਜੀ।
ਇਹ ਵੀ ਬਾਬੇ ਵਾਲਾ ਕੰਮ ਨਾ ਕਰੀ
ਇੱਕ, ਦੋ,
ਭਾਜੀ, ਅੱਖਾਂ ਕਰਦੀ ਉਹਦੇ। ਆਹੋ, ਐਡੀਆਂ ਤਾਂ ਅੱਖਾਂ ਹੈ ਵੀ ਨਹੀਂ।
ਚਾਰ।
ਚੱਲ ਲੈ ਜਾ। ਮੈਂ ਵੀ ਇਹੀ ਕਹਿ ਰਹੀ ਹਾਂ।
ਪੱਤੇ ਵਾਲੇ ਨੇ।
ਹਾਂ ਬੇਬੀ, ਚੱਕ ਦੇ ਕੰਮ।
ਅਗਲੀ ਜੋੜੀ।
ਤੂੰ ਚੱਕਿਆ ਪਰਾਂ ਸੀ ਨਾ, ਪਰਾਂ ਮੰਮਾ ਨੂੰ ਕੁੱਟੂਗਾ ਪਾਪਾ, ਪਰਾਂ ਹੋ ਜਾ।
ਤੂੰ ਪਰਾਠੀ ਤੂੰ ਪਰਾਠੀ ਤੂੰ ਪਰਾਠੀ ਤੰਨ ਤੰਨਾ ਨਾ ਪਹਿਲਾਂ ਚਾਰ ਲਾ ਦੇ।
ਸੱਤ ਲੈ, ਜਿੰਨੀ ਮਰਜ਼ੀ ਮਾਰੀ ਚੱਲ।
ਨਾ ਤਿੰਨ ਲਾ ਲਈ, ਰੱਖ ਲਈ।
ਆਹ ਲੱਗ ਨਹੀਂ ਰਹੀ ਦਿਮਾਗ।
ਡੰਡਾ ਹੀ ਬੇਕਾਰ ਆ।
ਇਹਦਾ ਨਹੀਂ ਦੁੱਖ ਲੱਗਣਾ, ਜਿੰਨੀ ਮਰਜ਼ੀ ਜ਼ੋਰ ਨਾਲ ਲਾ ਲਓ, ਨਰਮ ਨੇ।
ਸਭ ਤੋਂ ਇਹਦੀ ਕਲੀਅਰਟੀ ਬਹੁਤ ਆ ਕੈਮਰੇ ਦੀ।
ਡੰਡਾ ਤਾਂ ਵਧੀਆ ਲੈ ਕੇ ਆਉਣਾ ਸੀ, ਡੰਡਾ ਤਾਂ ਵਧੀਆ ਲੈ ਕੇ ਆਉਣਾ।
ਆਹ ਕੈਮਰੇ ਦੀ ਕਲੀਅਰਟੀ ਬਹੁਤ ਆ।
ਫੋਨ ਦਾ ਫਰਕ ਹੈ ਫਿਰ, ਤੁਹਾਡਾ ਪੁਰਾਣੇ ਵਾਲਾ ਹੁਣ ਨਵੇਂ ਵਾਲਾ ਫੋਨ ਦਾ।
ਹਨਾ, ਮੈਂ ਵੀ ਕਹਿਣਾ ਕਿਸੇ ਨੂੰ ਕੈਨੇਡਾ ਵਾਲੇ ਰਿਸ਼ਤੇਦਾਰਾਂ ਨੂੰ
ਸਹੀ ਗੱਲ ਆ।
ਕੋਈ ਗਿਫਟ ਕਰੂਗਾ ਵਧੀਆ
ਅੱਜ ਕੱਲ ਤਾਂ ਕੈਨੇਡਾ ਵਾਲਿਆਂ ਦੇ ਹਾਲਾਤ ਮਾੜੇ ਆ ਤੁਹਾਡੇ ਤੋਂ ਮੰਗਦੇ।
ਸਹੀ ਗੱਲ ਆ। ਕੰਮ ਨਹੀਂ ਹੈਗਾ ਕੈਨੇਡਾ 'ਚ ਹੁਣ।
ਕੈਨੇਡਾ ਵਾਲਿਆਂ ਨੂੰ ਨਾ ਕਹੋ ਕਿਸੇ ਹੋਰ ਨੂੰ ਗੱਲ।
ਹੋਰ ਬਾਕੀ ਰਿਸ਼ਤੇਦਾਰ ਵਧੀਆ ਨੇ, ਬਾਕੀ ਹੋਰਲੇ ਦੇਸ਼ਾਂ 'ਚ ਨੇ, ਉਹ ਹੈ ਨਹੀਂ ਇੰਨੇ ਜੋਗੇ ਆ।
ਗੱਗੂ ਵੀਡੀਓ ਦੇਖ ਲੈ, ਗੱਗੂ ਵੀਡੀਓ ਦੇਖ ਲੈ, ਮੁੜ ਕੇ ਨਾ ਦੇਖੀ ਬਸ।
ਗੱਗੂ ਤਾਂ ਉਹ ਨਾ ਨਾ ਗ- ਕੈਨੇਡਾ ਵਾਲੇ ਤਾਂ ਠੀਕ ਨੇ, ਗੱਗੂ ਹੋਰੀ ਤਾਂ ਬ- ਜਿਹੜੇ ਦੂਜੇ ਰਿਸ਼ਤੇਦਾਰ ਵੀ ਨੇ ਸਾਡੇ, ਉਹ ਕਿ- ਕਿਸੇ ਕੰਮ ਦੇ ਨਹੀਂ।
ਹਾਂ,
ਸਾਰੇ ਦੇਸ਼ਾਂ 'ਚ ਬੈਠੇ ਨੇ, ਕਿਸੇ ਕੰਮ ਦੇ ਨਹੀਂ ਹੈਗੇ।
ਕਿਸੇ ਕੰਮ ਦੀ ਸੋਟੀ ਨਹੀਂ।
ਲੱਡੂ ਕਿੱਥੇ ਦੇ?
ਹਾਂ ਹਾਂ, ਮੈਂ ਤਾਂ
ਵੀਰੇ ਅੱਛਾ ਖਾ ਲਿਆ, ਆ ਬਣਾਇਓ।
ਇੱਕ ਤਾਂ ਖਾ ਗਿਆ ਮੈਂ।
ਇੱਕ ਮਾਰੀ ਹੈ ਜ਼ੋਰ ਕੇ,
ਨਹੀਂ ਵੱਜ ਰਹੀ।
ਬਸ।
ਨਹੀਂ ਲੱਗੀ ਜੋਤ, ਉਹਦੇ ਤੋਂ ਪਹਿਲਾਂ ਲੱਤ ਦੁਖਦੀ ਹੈ।
ਆ ਜਾ ਉਹ ਚ ਖੂਨੀ ਖੂਨੀ ਉਹ ਚ।
ਹੁਣ ਇਹਦਾ ਮੱਥਾ ਹੋ ਗਿਆ, ਦੂਜੀ ਛੱਡੀ ਨਹੀਂ ਲੈਵਾਂ।
ਇੱਕ ਵਾਰ ਤਾਂ ਲੱਗੀ ਹੈ ਜ਼ੋਰ ਕੇ, ਅੱਡੀ ਜ਼ੋਰ ਕੇ ਮਾਰੀ।
ਉਹ ਬਹਾਨੇ ਮਾਰ ਰਹੀ ਆ।
ਐਵੇਂ
ਹਾਂ।
ਉਹ ਡਰਦੀ ਨਹੀਂ, ਉਹ ਡਰਦੀ ਨਹੀਂ, ਅੱਜ ਡਰਦੀ ਆ, ਉਹ ਡਰਦੀ।
ਸਾਂਝ ਪਰਾਂ ਹੋ ਜਾ, ਤੇਰੇ ਪੱਤੇ ਲੱਗਣਗੇ।
ਪੱਤੇ ਹੀ ਨੇ।
ਲੈ।
ਹੋਰ ਲਾ ਦੇ।
ਚਾਰ ਹੋ ਗਈਆਂ।
ਤੁਸੀਂ ਖੇਲ ਲਓ ਮੰਮੀ ਡੈਡੀ।
ਵੱਡੀ ਆ ਖੜੀ ਸਾਹਮਣੇ, ਵੱਡੀ ਆਉਣ ਤੇ ਕੋਈ ਨਾ, ਤਿੰਨਾਂ ਨਾਲ ਹੀ ਖੇਡ ਲੂ, ਸੱਤ ਹੋ ਜਾਣਗੀਆਂ।
ਉਹ ਨਿਆਣੇ ਪਿੱਛੇ ਰੱਖੋ।
ਭਾਬੀ ਤੇਰੇ ਵੀ ਲਾਉਣਗੇ। ਤੇਰੇ ਨਾਲ ਨਹੀਂ ਖੇਡਣਾ।
ਐਂਡ ਵਾਲੀ ਬਹੁਤ ਰਹੇ।
ਅੱਛਾ, ਹੁਣ ਮਰਜ਼ੀ ਤੇ ਆ ਗਿਆ।
ਇਹਦੇ ਤਾਂ ਚੁੰਨੀ ਲੈ ਰੱਖੀ ਹੈ ਫਿਰ ਲੱਤ।
ਦੋ ਲਗਾਈਆਂ ਨੇ ਕਿ ਇੱਕ ਰੱਖੀ ਹੈ, ਇੱਕ ਰੱਖੀ ਹੈ।
ਨਾ, ਕੋਈ ਨਹੀਂ ਰੱਖੀ ਲੈ, ਕੋਈ ਨਹੀਂ ਰੱਖੀ।
ਆ ਜਾ ਹੁਣ, ਰੱਖੀ ਆ, ਪਰਾਂ ਨੂੰ ਹੋ ਜਾ ਖੇਰਾ।
ਨਾ, ਮੇਰੀ ਵੀ ਰੱਖੀ ਹੋਈ ਆ।
ਪੱਤੇ ਜਿਹੇ ਹੁਣ ਝੜੇ ਨੇ, ਪਹਿਲਾਂ ਮੈਂ ਆਣਾ ਮੈਂ ਲੇਟ ਆਉਣਾ।
ਕੋਈ ਨਹੀਂ, ਉਹ ਦੇਖ ਤੇਰੀ ਭਰਜਾਈ।
ਨੱਚੂ ਮੈਂ ਵੀ।
ਚਲੋ ਮੰਮੀ।
ਮੈਂ ਪਹਿਲੀ ਵਾਰ ਮੱਚਦਾ ਮੈਂ। ਮੰਮੀ ਵਿੱਚ ਚਾਹ ਬਣ ਗਈ ਬੜੀ ਬੋਲੀ ਤਾਂ ਮੰਮੀ ਦੀ ਆ।
ਹੁਣ ਤਾਂ ਭਾਈ ਦੀ ਚੱਲ ਗਈ।